ਮੈਂ ਪੰਜਾਬ 'ਚ ਬਹਿ ਕੇ ਭਾਨੇ ਸਿੱਧੂ ਦਾ, ਲੱਖੇ ਸਿਧਾਣੇ ਦਾ, ਅੰਮ੍ਰਿਤਪਾਲ ਦਾ ਵਿਰੋਧ ਕਰਦਾ ਪੰਜਾਬ 'ਚ ਬਹਿ ਕੇ। ਹੁਣ ਤੂੰ ਦੇਖ ਲੈ ਕਿਹਦੇ ਕੀ ਕਿੰਨਾ ਕੁ ਦਮ ਆ, ਕੀ 'ਚ ਕਿਹੜੀ ਸੱਚਾਈ ਆ। ਪੰਜਾਬ 'ਚ ਬੈਠਾ ਮੈਂ ਮਿੱਡ 'ਚ ਦੋਰਾਹੇ, ਨਾ ਕਿ ਮੈਂ ਤੇਰੇ ਵਾਂਗੂ ਬਾਹਰ ਬਹਿ ਕੇ ਵੀ ਤੂੰ ਡਰੀ ਜਾਂਦਾ ਪਿਆ ਵਾ। ਤੂੰ ਆਪਣੇ ਜਿਹੜੀ ਪਲਵਿੰਦਰ ਸੰਧੂ ਕਤੀੜ ਆ, ਇਹ ਬਾਹਰ ਬੈਠਾ ਵਾ ਬਾਹਰਲੇ ਦੇਸ਼ 'ਚ, ਉੱਥੇ ਬੈਠਾ ਵੀ ਇਹ 'ਚ ਇੰਨਾ ਦਮ ਨਹੀਂ ਇਹਦੇ 'ਚ ਕਿ ਭਾਈ ਮੈਨੂੰ ਕਾਲ ਕਰ ਸਕੇ। ਮੈਂ ਦੁਬਾਰਾ ਨੰਬਰ ਬੋਲਦਾ ਨਾ, 9858929000। ਤੂੰ ਕੀ ਕਿਹਾ? ਅਸੀਂ ਭਜਾਉਣ ਵਾਲਿਆਂ ਚੋਂ ਆ। ਕਿਹੜੇ ਭਜਾਏ ਅੱਗੇ? ਤੂੰ ਕਿਹੜੇ ਭਜਾਤੇ ਪਹਿਲਾਂ ਮੈਨੂੰ ਇਹ ਦੱਸ। ਸਾਲਾ ਕਰਕੇ ਪਿੱਛੇ ਪਰਦਾ ਜਾਂ ਬੰਦ ਕਰਕੇ ਕਦੇ ਕੁਛ ਕਦੇ ਕੁਛ ਬਕਵਾਸ ਕਰਦਾ। ਤੂੰ ਕਿਹਨੂੰ ਕਾਲ ਕੀਤੀ ਅੱਜ ਤੱਕ? ਮੈਨੂੰ ਕੀਤੀ ਜਾਂ ਰੋਮੀ ਨੂੰ ਕੀਤੀ ਕਾਲ ਅੱਜ ਤੱਕ? ਤੂੰ ਉਹਨੂੰ ਬਲੌਕ ਕਰ ਗਿਆ ਫੇਸਬੁੱਕ ਤੋਂ, ਟਿਕਟੌਕ ਤੋਂ, ਸਾਰੇ ਪਾਸੇ ਤੂੰ ਬਲੌਕ ਕੀਤਾ ਹੋਇਆ। ਟਿਕਟੌਕ ਤਾਂ ਪੰਜਾਬ 'ਚ ਬੈਨ ਆ, ਇੰਡੀਆ 'ਚ ਹੀ ਬੈਨ ਆ ਟਿਕਟੌਕ। ਉਹਨੇ ਮੈਨੂੰ ਆਪ ਦੱਸਿਆ ਰੋਮੀ ਨੇ ਕਿ ਭਾਈ ਬਲੌਕ ਕੀਤਾ ਹੋਇਆ। ਫਿਰ ਕਰ ਉਹਨੂੰ ਕਰ ਲਾ, ਰੋਮੀ ਨੂੰ ਕਰ ਲਾ ਕਾਲ, ਰੋਮੀ ਨੂੰ ਕਰ ਲਾ ਕਾਲ, ਮੈਨੂੰ ਨਹੀਂ ਕਰਨੀ, ਰੋਮੀ ਨੂੰ ਕਰ ਲਾ। ਜੇ ਤੇਰੇ 'ਚ ਹੈਗਾ ਦਮ। ਬਕਵਾਸ ਕਰ ਰਿਹਾ ਤੂੰ ਲਿਖ ਕੇ ਕਿ ਹਾਂ ਭਜਾਉਣ ਵਾਲਿਆਂ ਚੋਂ ਆ। ਅੱਗੇ ਆ ਤੂੰ ਆਪ ਤਾਂ ਸਾਲਾ ਭੱਜ ਰਿਹਾ ਮੈਂ ਗੱਲ ਕਰਨ ਤੋਂ। ਮੈਂ ਨੰਬਰ ਦੇ ਰਿਹਾ ਤੈਨੂੰ ਆਪਣਾ 9858929000, ਕਰ ਕਾਲ ਜੇ ਆਪਣੇ ਪਿਓ ਦਾ ਵਾ। ਤੂੰ ਵੀ ਤਾਂ ਨਸ਼ੇੜੀ ਵਾਂਗੂ ਹੀ ਆ, ਤੂੰ ਵੀ ਮੈਨੂੰ ਲੱਗਦਾ ਹੈ ਨਹੀਂ ਆਪਣੇ ਪਿਓ ਦਾ, ਜਿਹੜੀ ਲੱਗਿਆ ਹੋਇਆ ਬਕਵਾਸ ਕਰਨ। ਫੇਰ ਤੂੰ ਆਪਣੀ Video ਦੇ ਵਿੱਚ ਮੇਰੇ ਤੇ ਇਲਜ਼ਾਮ ਲਾਇਆ ਪੈਸੇ ਖਾਦੇ ਆ, ਬੱਚੀ ਦੇ ਨਾਮ ਤੇ ਪੈਸੇ ਖਾਦੇ। ਮੈਂ ਉਹਨੂੰ ਨਸ਼ੇੜੀ ਨੂੰ ਲੁਧਿਆਣੇ ਨੂੰ ਵੀ ਚੈਲੰਜ ਦਿੰਦਾ, ਤੈਨੂੰ ਵੀ ਚੈਲੰਜ ਦਿੰਦਾ। ਜੇ ਆਪਣੇ ਦੋਨੇ ਤੁਸੀਂ ਆਪਣੇ ਇੱਕ ਪਿਓ ਦੇ ਹੋ, ਸਕੇ ਪਿਓ ਦੇ ਹੋ ਨਾ, ਤੁਸੀਂ ਆਪਣੇ ਸਕੇ ਪਿਓ ਦੇ ਹੋ, ਇੱਕ ਪਿਓ ਦੇ ਸਾਬਤ ਕਰ ਦੋ। ਉਹ ਬੱਚੀ ਦੇ ਵੀ ਛੱਡੋ, 1 ਰੁਪਈਆ ਵੀ ਸਾਬਤ ਕਰ ਦੋ, 1 ਰੁਪਈਆ ਛੱਡੋ, 100 ਹਜ਼ਾਰ 1 ਰੁਪਈਆ ਵੀ ਸਾਬਤ ਕਰ ਦੋ ਜੇ ਕਿਸੇ ਤੋਂ ਮੈਂ ਖਾਦਾ ਹੋਵੇ। 1 ਰੁਪਈਆ ਕਹਿ ਰਿਹਾ ਮੈਂ, ਸਿੰਗਲ ਰੁਪਈਆ, ਸਿੰਗਲ ਰੁਪਈਆ ਸਾਬਤ ਕਰ ਦੋ ਜੇ ਆਪਣੇ ਤੁਸੀਂ ਸਕੇ ਪਿਓ ਦੇ ਹੋ, ਜੇ ਆਪਣੇ ਇੱਕ ਪਿਓ ਦੇ ਹੋ ਤੁਸੀਂ। ਤੂੰ ਗੱਲਾਂ ਕਰੇਂਗਾ ਟਿਕਟੌਕ, ਉਹਨੇ ਇਹਨੂੰ ਪਤਾ ਵਾ ਕਿ ਟਿਕਟੌਕ ਬਾਹਰ ਚੱਲਦੀ ਐ, ਇੰਡੀਆ 'ਚ ਚੱਲਦੀ ਨਹੀਂ। ਇਹਨੇ ਭਈਏ ਨੇ ਚੱਕ ਕੇ, ਲੁਧਿਆਣੇ ਵਾਲੇ ਨਸ਼ੇੜੀ ਨੇ ਉਹ Video ਚੱਕ ਕੇ ਆਪਣੇ ਪੇਜ ਤੇ ਪਾਤੀ। ਪਹਿਲਾਂ ਇਹ ਹੋਰ ਮੋਢੇ ਵਰਤਦਾ ਸੀ, ਹੁਣ ਹੋਰ ਮੋਢਾ ਵਰਤਣ ਲੱਗ ਗਿਆ। ਉਹ ਕੁਛ ਆਪ ਵੀ ਕਰੇਂਗਾ, ਕੁਛ ਆਪ ਵੀ ਕਰੇਂਗਾ ਕਿ ਹਮੇਸ਼ਾ ਮੋਢੇ ਵਰਤੇਂਗਾ? ਪਹਿਲਾਂ ਇੱਕ ਗੱਲ ਦੱਸ, ਇੱਥੋਂ ਪਤਾ ਲੱਗਦਾ ਪੈਂਟ ਲਾਹ ਕੇ ਸਲਵਾਰ ਪਾ ਲਾ। ਜਿਹੜੇ ਰਾਤ ਨੂੰ ਕੰਮ ਕਰਦਾ ਉਹ ਦਿਨੇ ਵੀ ਕਰਨ ਲੱਗ ਜਾ। ਜਿਹੜੇ ਰਾਤ ਨੂੰ ਤੂੰ ਜਾ ਕੇ ਜਲੰਧਰ ਬਾਈਪਾਸ ਚੌਂਕ 'ਚ, ਕਦੇ ਹਾਰਡੀਸ ਵਰਲਡ ਦੇ ਬਾਹਰ, ਕਦੇ ਕਿਤੇ ਖੜਦਾ ਨਾ ਜਾ ਕੇ ਆਪਣੀ ਕਲੀਨ ਸ਼ੇਵ ਕਰਕੇ ਤੇ ਕੱਪੜੇ ਦੂਜੇ ਪਾ ਕੇ ਜਿਹੜੀ ਮਾਰਦਾ ਤੂੰ ਕਰਦਾ, ਅੱਖਾਂ ਮਾਰ ਮਾਰ ਕੇ ਲੋਕਾਂ ਨੂੰ ਇਕੱਠੇ ਕਰਦਾ ਨਾ, ਉਹ ਦਿਨੇ ਵੀ ਕਰਦੇ ਸ਼ੁਰੂ, ਕਿਉਂਕਿ ਤੇਰੇ ਕੰਮ ਹੀ ਜਨਾਨੀਆਂ ਵਾਲੇ ਆ, ਤੇਰੇ ਕੰਮ ਬੰਦੇ ਵਾਲੇ ਹੈ ਹੀ ਨਹੀਂ। ਤੂੰ ਆਪ ਸਾਹਮਣੇ ਆ ਕੇ ਗੱਲ ਕਰਨ ਜੋਗਾ ਨਹੀਂ। ਮੈਂ ਤੈਨੂੰ 4 ਦਿਨ ਹੋ ਗਏ Video ਪਾ ਕੇ ਕਹਿੰਦੇ ਨੂੰ ਕਿ ਰੱਖ ਟਾਈਮ ਗੁਰੂ ਘਰ ਦਾ, ਰੱਖ ਟਾਈਮ ਕਿਸੇ ਹੋਰ ਪਾਸੇ ਦਾ, ਮੈਂ ਆਉਣ ਨੂੰ ਤਿਆਰ ਆ। ਆਪਾਂ ਪਹਿਲਾਂ ਗੱਲਬਾਤ ਕਰਾਂਗੇ। ਤੂੰ ਮੇਰੇ ਤੇ ਜਿਹੜੇ ਇਲਜ਼ਾਮ ਲਾਏ ਨੇ, ਤਿੰਨ ਇਲਜ਼ਾਮ ਲਾਏ ਨੇ ਤੈਂ ਮੇਰੇ। ਪਹਿਲਾ ਇਲਜ਼ਾਮ ਲਾਇਆ ਕਿ ਮੈਂ ਕੁੜੀਆਂ ਨੂੰ ਬਲੈਕਮੇਲ ਕੀਤਾ, ਉਹਨਾਂ ਤੋਂ ਪੈਸੇ ਮੰਗੇ। ਦੂਜਾ ਇਲਜ਼ਾਮ ਲਾਇਆ ਮੈਂ ਧਰਮ ਬਦਲਿਆ। ਤੀਜਾ ਇਲਜ਼ਾਮ ਤੈਂ ਲਾਇਆ ਕਿ ਸੇਵਾ ਦੇ ਨਾਮ ਤੇ ਰਣਜੋਤ ਨੇ ਪੈਸੇ ਇਕੱਠੇ ਕੀਤੇ। ਮੈਂ ਤਿੰਨੇ ਇਲਜ਼ਾਮ ਤੂੰ ਸਾਬਤ, ਤਿੰਨਾਂ ਚੋਂ ਇੱਕ ਵੀ ਸਾਬਤ ਕਰ ਦੇ, ਤਿੰਨਾਂ ਦੇ ਵਿੱਚੋਂ ਇੱਕ ਵੀ ਸਾਬਤ ਕਰ ਦੇ। ਚੱਲ ਤਿੰਨੇ ਨਾ ਸਾਬਤ ਹੋਣ, ਇੱਕ ਸਾਬਤ ਕਰ ਦੇ, ਇੱਕ ਤਿੰਨਾਂ ਚੋਂ ਇੱਕ ਵੀ ਸਾਬਤ ਹੋ ਗਿਆ ਨਾ, ਲੈ ਮੈਂ ਉੱਥੇ ਹੀ ਆਪਣੇ ਆ ਜਿਹੜੀ ਦਾੜ੍ਹੀ ਆ ਨਾ, ਮੂਤ ਨਾਲ ਮੁਨਾ ਦੂੰ। ਚੱਲ ਤਿੰਨਾਂ ਚੋਂ ਇੱਕ ਸਾਬਤ ਕਰ ਦੇ। ਮੈਂ ਤੈਨੂੰ ਓਪਨ ਚੈਲੰਜ ਦੇ ਨਾਲ ਲੁਧਿਆਣੇ ਦਾ ਰੱਖ ਲਾ ਟਾਈਮ। ਆ ਤਿੰਨ ਜਿਹੜੀਆਂ ਚੀਜ਼ਾਂ ਮੈਂ ਬੋਲੀਆਂ, ਤਿੰਨਾਂ ਚੋਂ ਇੱਕ ਚੈਲੰਜ ਸਾਬਤ ਕਰ ਦੇ, ਵਿਦ ਪ੍ਰੂਫ, ਵਿਦ ਪ੍ਰੂਫ ਸਾਬਤ ਕਰ ਦੇ। ਆ ਦਾੜ੍ਹੀ ਮੈਂ ਆਪਣੀ ਮੂਤ ਨਾਲ ਮੁਨਾ ਦੂੰ। ਜੇ ਨਾ ਸਾਬਤ ਕਰ ਸਕਿਆ ਤਿੰਨਾਂ ਚੋਂ ਇੱਕ ਵੀ, ਫਿਰ ਤੂੰ ਆਪਣੀ ਦਾੜ੍ਹੀ ਮੂਤ ਨਾਲ ਮੁਨਾਏਂਗਾ? ਗੱਲ ਸੁਣ, ਕਰ ਚੈਲੰਜ ਐਕਸੈਪਟ ਜੇ ਆਪਣੇ ਪਿਓ ਦਾ ਵਾਂ ਤਾਂ। ਸਾਲਿਆ ਬਣਾ ਕੇ ਕੁੜੀ ਦੀਆਂ ਆਈਡੀਆਂ ਤੂੰ ਆਪ ਮੰਨਿਆ, ਮੇਰੇ ਕੋਲ ਤੇਰੀ ਰਿਕਾਰਡਿੰਗ ਪਈ ਆ। ਆਹ Video ਕੱਟਣ ਤੋਂ ਬਾਅਦ ਮੈਂ ਇਹਦੀ ਰਿਕਾਰਡਿੰਗ ਵੀ ਪਾਉਣਾ, ਦੇਖ ਲਿਓ, ਇਹਦੀ ਆਵਾਜ਼ ਆ ਨਾ ਦਾਨਿਸ਼ ਦੀ। ਆਪ ਤੂੰ ਮੰਨਿਆ ਕਿ ਮੈਂ ਕੁੜੀ ਦੀਆਂ ਆਈਡੀਆਂ ਬਣਾ ਕੇ ਲੋਕਾਂ ਨੂੰ ਬੇਵਕੂਫ ਬਣਾਉਂਦਾ ਹੁੰਨਾ, ਤੇ ਇਲਜ਼ਾਮ ਤੂੰ ਸਾਡੇ ਤੇ ਲਾ ਰਿਹਾ ਪੈਸੇ ਦੇ। ਕਮਾਲ ਹੋ ਗਈ ਤੇਰੇ ਵਾਲੀ। ਮੈਂ ਤਾਂ ਤੈਨੂੰ ਕਹਿ ਰਿਹਾ ਓਪਨ ਚੈਲੰਜ ਮੈਂ ਤੈਨੂੰ ਵੀ ਦੇ ਰਿਹਾ ਵਾਂ, ਆ ਲੁਧਿਆਣੇ ਵਾਲੇ ਨਸ਼ੇੜੀ ਨੂੰ, ਉਹ ਬਾਹਰ ਬੈਠੀ ਜਿਹੜੀ ਕਤੀੜ ਇੱਕ ਕੁਲਵਿੰਦਰ ਸੰਧੂ ਸੰਧੂ ਕਰਕੇ ਕੋਈ ਕਤੀੜ ਆ। ਜੇ ਤੁਸੀਂ ਦੋਨੇ ਆਪਣੇ ਪਿਓ ਦੇ ਹੋ, ਸਗੇ ਪਿਓ ਦੇ ਹੈਗੇ ਹੋ, ਇੱਕ ਪਿਓ ਦੇ ਆਪਣੇ, ਤਿੰਨ ਜਿਹੜੇ ਤੁਸੀਂ ਇਲਜ਼ਾਮ ਲਾਏ ਨੇ ਮੇਰੇ ਤੇ, ਪਹਿਲਾ ਭੈਣਾਂ ਵਾਲਾ ਕਿ ਮੈਂ ਕਿਸੇ ਭੈਣ ਨੂੰ ਬਲੈਕਮੇਲ ਕੀਤਾ, ਫੋਨ ਮੰਗਿਆ ਜਾਂ ਪੈਸੇ ਮੰਗੇ। ਦੂਜਾ ਇਲਜ਼ਾਮ ਮੈਂ ਧਰਮ ਬਦਲ ਲਿਆ। ਤੀਜਾ ਇਲਜ਼ਾਮ ਕਿ ਸੇਵਾ ਦੇ ਨਾਮ ਤੇ ਮੈਂ ਪੈਸੇ ਇਕੱਠੇ ਕੀਤੇ। ਇਹਨਾਂ ਤਿੰਨਾਂ ਚੋਂ ਤੁਸੀਂ ਦੋਨੇ ਜਾਣੇ ਸੁਣ ਲਓ, ਤਿੰਨਾਂ ਚੋਂ ਇੱਕ ਇਲਜ਼ਾਮ ਵੀ ਸਾਬਤ ਕਰ ਦਿਓ, ਮੈਂ ਆਪਣੀ ਦਾੜ੍ਹੀ ਮੂਤ ਨਾਲ ਮੁਨਾ ਦੂੰ। 2 ਦਿਨ ਦਾ ਟਾਈਮ ਆ ਤੁਹਾਡੇ ਕੋਲ, 2 ਦਿਨ ਦਾ ਟਾਈਮ ਰੱਖੋ। ਟਾਈਮ ਲਾਈਵ ਦੇ ਵਿੱਚ ਰੱਖੋ ਟਾਈਮ। ਇਹਨੂੰ ਕਹਿ ਲੁਧਿਆਣੇ ਵਾਲੇ ਨਸ਼ੇੜੀ ਨੂੰ ਰੱਖ ਟਾਈਮ, ਲੁਧਿਆਣੇ ਜਿਹੜੇ ਮਰਜ਼ੀ ਜਗ੍ਹਾ ਦਾ ਰੱਖ ਲਾ ਟਾਈਮ, ਚਾਹੇ ਗੁਰੂ ਘਰ ਦਾ ਰੱਖ ਲਾ, ਚਾਹੇ ਕਿਸੇ ਹੋਰ ਪਾਸੇ ਰੱਖ ਲਾ, ਮੈਂ ਆਉਣ ਨੂੰ ਤਿਆਰ ਆ। ਜੇ ਤੁਸੀਂ ਸਾਬਤ ਕਰਤਾ ਤਿੰਨਾਂ ਚੋਂ ਇੱਕ ਵੀ ਇਲਜ਼ਾਮ, ਮੈਂ ਦੁਬਾਰਾ ਬਾਰ-ਬਾਰ ਕਹਿ ਰਿਹਾ, ਤਿੰਨਾਂ ਚੋਂ ਇੱਕ ਇਲਜ਼ਾਮ ਵੀ ਮੇਰਾ ਸਾਬਤ ਹੋ ਗਿਆ ਵਿਦ ਪ੍ਰੂਫ, ਵਿਦ ਸਾਰਾ ਕੁਝ ਪ੍ਰੂਫ ਸਾਬਤ ਹੋ ਗਿਆ, ਮੈਂ ਆਪਣੀ ਦਾੜ੍ਹੀ ਮੂਤ ਨਾਲ ਮੁਨਾ ਦੂੰ। ਜੇ ਤਿੰਨੇ ਦੇ ਤਿੰਨੇ ਤੁਸੀਂ ਸਾਬਤ ਨਾ ਕਰ ਸਕੇ, ਫੇਰ ਤੁਸੀਂ ਦੋਨੇ ਜਾਣੇ ਆਪਣੀਆਂ ਦਾੜ੍ਹੀਆਂ ਮੂਤ ਨਾਲ ਮੁਨਾਓਗੇ? ਕਰੋ ਚੈਲੰਜ ਐਕਸੈਪਟ ਜੇ ਤੁਸੀਂ ਆਪਣੇ ਇੱਕ ਪਿਓ ਦੇ ਹੈਗੇ ਹੋ ਤਾਂ। ਹੈਂ ਸਾਲਿਓ, ਲੱਗੇ ਹੋਏ ਆ ਬਕਵਾਸ ਕਰਨ ਬਾਹਰ ਬਹਿ ਕੇ ਤੇ ਪਰਦੇ ਕਰਕੇ ਬੰਦ। ਤੂੰ ਲੱਗਿਆ ਹੋਇਆ ਮੇਰੇ ਖਿਲਾਫ ਬਕਵਾਸ ਕਰਨ, ਕੋਈ ਸ਼ਰਮ ਨੂੰ ਹੱਥ ਮਾਰ। ਤੂੰ ਅੰਮ੍ਰਿਤਪਾਲ ਅੰਮ੍ਰਿਤਪਾਲ ਲਾ ਰੱਖੀ ਆ। ਹੈਂ, ਜਦ ਅੰਮ੍ਰਿਤਪਾਲ ਸੀਗਾ ਉਦੋਂ ਤੁਸੀਂ ਅੰਮ੍ਰਿਤਪਾਲ ਦਾ ਕਿੰਨਾ ਕੁ ਸਾਥ ਦਿੱਤਾ, ਅੱਜ ਤੁਸੀਂ ਅੰਮ੍ਰਿਤਪਾਲ ਅੰਮ੍ਰਿਤਪਾਲ ਲਾ ਰੱਖੀ ਆ ਸਿਰਫ ਆਪਣੇ ਚਾਰ ਵਿਊਆਂ ਦੀ ਖਾਤਰ ਤੁਸੀਂ। ਜਿੱਦਣ ਅੰਮ੍ਰਿਤਪਾਲ ਪੰਜਾਬ 'ਚ ਆਇਆ ਸੀ, ਉਦੋਂ ਤੁਸੀਂ ਕਿੱਥੇ ਸੀ ਸਾਰੇ ਜਾਣੇ? ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਉਦੋਂ ਤੁਸੀਂ ਕਿੱਥੇ ਸੀ? ਜਿਸ ਦਿਨ ਉਹਦੇ ਮਗਰ ਪੁਲਿਸ ਪਈ ਸੀ, ਤੁਸੀਂ ਉਦੋਂ ਕਿੱਥੇ ਸੀ? ਠੀਕ ਨਹੀਂ? ਜਿਸ ਦਿਨ ਭਾਈ ਅਵਤਾਰ ਸਿੰਘ ਖੰਡੇ ਦੀ ਤੇ ਭਾਈ ਨਿੱਜਰ ਦੀ ਮੁਖਬਰੀਆਂ ਕੀਤੀਆਂ ਇਹਨਾਂ ਲੋਕਾਂ ਨੇ, ਉਦੋਂ ਤੁਸੀਂ ਕਿੱਥੇ ਸੀ? ਇਹਨਾਂ ਨੂੰ ਸਵਾਲ ਕਿਉਂ ਨਹੀਂ ਕੀਤੇ? ਪੁੱਛੋ ਮਾਤਾ ਪਿਤਾ ਨੂੰ, ਅੰਮ੍ਰਿਤਪਾਲ ਦੇ ਮਾਤਾ ਪਿਤਾ ਨੂੰ, ਕਿਉਂ ਨਹੀਂ ਜਾ ਰਹੇ ਭਾਈ ਅਵਤਾਰ ਸਿੰਘ ਖੰਡੇ ਦੇ ਮਾਤਾ ਕੋਲ?
ਪੁੱਛੋ, ਫੋਨ ਕਰਕੇ ਪੁੱਛੋ। ਜੇ ਤੁਸੀਂ ਆਪਣੇ ਆਪ ਨੂੰ ਕਹਿੰਦੇ ਹੋ ਨਾ ਤੁਸੀਂ ਪਰਿਵਾਰ ਦੇ ਬਹੁਤ ਨੇੜੇ ਹੋ ਅੰਮ੍ਰਿਤਪਾਲ ਦੇ, ਤੁਸੀਂ ਆਪਣੇ ਆਪ ਨੂੰ ਕਹਿੰਦੇ ਹੋ ਅੰਮ੍ਰਿਤਪਾਲ ਦੇ ਪਰਿਵਾਰ ਦੇ ਤੁਸੀਂ ਬਹੁਤ ਨੇੜੇ ਹੋ, ਕਰੋ ਸਵਾਲ ਮਾਤਾ ਪਿਤਾ ਨੂੰ ਕਿ ਭਾਈ ਅਵਤਾਰ ਸਿੰਘ ਖੰਡੇ ਦੇ ਮਾਤਾ ਜੀ ਕੋਲ ਜਾ ਕੇ ਸਾਰੀ ਗੱਲ ਸਪਸ਼ਟ ਕਰੋ, ਪਤਾ ਲੱਗ ਜੂ ਕਿਹਨੇ ਕੀ ਕੀਤਾ ਵਾ। ਦਮ ਰੱਖੋ ਨਾ ਸੱਚਾਈ ਬੋਲਣ ਦਾ। ਤੇ ਜਿਹੜੇ ਸਾਡੇ ਵਰਗੇ ਬੋਲਦੇ ਆ, ਉਹਨਾਂ ਦੀ ਫੈਮਲੀਆਂ ਦੀ ਤੁਸੀਂ ਫੋਟੋਆਂ ਪਾਉਂਦੇ ਹੋ। ਆ ਸੋਨੀਆ ਸਿੰਘ ਵਾਲੀ ਆਈਡੀ ਇੱਕ ਇਹਦੀ, ਇੱਕ ਤੀੜ ਦੀ ਆ ਲੁਧਿਆਣੇ ਵਾਲੇ ਨਸ਼ੇੜੀ ਦੀ। ਇਹ ਆਪ ਮੰਨਿਆ ਕਿ ਮੈਂ ਕੁੜੀ ਦੇ ਨਾਮ ਦੀ ਆਈਡੀ ਬਣਾ ਕੇ ਲੋਕਾਂ ਨੂੰ ਬਲੈਕਮੇਲ ਕਰਦਾ ਹੋਣਾ। ਮੈਂ ਤੈਨੂੰ ਵੀ ਕਹਿ ਦਿੰਦਾ, ਤੂੰ ਕਹਿੰਦਾ ਨਾ ਭਜਾਉਣ ਵਾਲਿਆਂ ਚੋਂ ਆ, ਤੈਨੂੰ ਭੁਲੇਖਾ ਕਿਸੇ ਗੱਲ ਦਾ। ਹੁਣ ਤੱਕ ਤੇਰਾ ਵਾਹ ਨਹੀਂ ਪਿਆ ਹੋਣਾ ਕਿਸੇ ਨਾਲ, ਮੈਨੂੰ ਲੱਗਦਾ ਨਵਾਂ ਨਵਾਂ ਤੂੰ ਆਇਆ ਵਾ, ਹਜੇ ਜੰਮਿਆ ਵਾ। ਜਿਹੜਾ ਸੰਧੂ ਸੰਧੂ ਕੋਈ ਬੈਠਾ ਵਾ, ਉਹ ਬਾਹਰ ਬੈਠਾ ਜਿਹੜਾ ਸੰਧੂ, ਉਹਨੂੰ ਮੈਂ ਜਵਾਬ ਦੇ ਰਿਹਾ ਇਹ ਕਤੀੜ ਨੂੰ। ਤੂੰ ਹਜੇ ਨਵਾਂ ਨਵਾਂ ਜੰਮਿਆ ਵਾ, ਪਹਿਲਾਂ ਚੰਗੀ ਤਰ੍ਹਾਂ ਨਾ ਪਤਾ ਕਰ ਲਾ ਪਤਾ। ਮੈਂ ਪੰਜਾਬ 'ਚ ਬਹਿ ਕੇ, ਪੰਜਾਬ 'ਚ ਬੈਠਾ ਮੈਂ ਪੰਜਾਬ 'ਚ, ਤੇਰੇ ਵਾਂਗੂ ਮੈਂ ਬਾਹਰ ਬਹਿ ਕੇ ਨਹੀਂ ਮੈਂ ਟਿਕਟੌਕ ਤੇ Video ਪਾ ਕੇ ਉਹ ਕਰਦਾ। ਮੈਂ ਪੰਜਾਬ 'ਚ ਬਹਿ ਕੇ ਚੈਲੰਜ ਦੇ ਰਿਹਾ, ਪੰਜਾਬ 'ਚ ਬਹਿ ਕੇ। ਆ ਜਾ ਪੁੱਤ ਬਾਹਰੋਂ, ਜੇ ਦਮ ਹੈਗਾ ਆ ਜਾ ਪੰਜਾਬ 'ਚ, ਆਪਾਂ ਦੋਨੇ ਬਹਿ ਕੇ ਗੱਲਬਾਤ, ਚੈਨਲ ਸਾਰੇ ਮੈਂ ਬੁਲਾਊਂ, ਸਾਰਾ ਮੀਡੀਆ ਮੈਂ ਬਣਾਊਂ, ਆਪਾਂ ਬਹਿ ਕੇ ਗੱਲਬਾਤ ਕਰ ਲੈਂਦੇ ਆ। ਤੂੰ ਸਾਰੇ ਪ੍ਰੂਫ ਚੱਕ ਲੈ ਅੰਮ੍ਰਿਤਪਾਲ ਦੇ, ਮੇਰੇ ਕੋਲ ਜੋ ਹੈਗਾ ਮੈਂ ਚੱਕ ਲੂੰ, ਮੈਂ ਜੋ ਗੱਲ ਕਰਨੀ ਮੈਂ ਕਰ ਦੂੰ। ਚੱਕ ਲੈ, ਆ ਜਾ ਕਰੀਏ ਗੱਲ, ਆ ਜਾ। ਨਾਲੇ ਜਿਹੜੇ ਸੇਵਾ ਦੇ ਨਾਂ ਤੇ ਪੈਸੇ ਲੈ ਰੱਖ ਪ੍ਰੂਫ ਜੇ ਆਪਣੇ ਪਿਓ ਦੇ ਹੋ ਤਾਂ। ਸਾਲਿਓ ਲੱਗ ਜਾਂਦੇ ਆ ਤੁਸੀਂ ਬਕਵਾਸ ਕਰਨ, ਹੈ ਤੁਹਾਨੂੰ ਅਕਲ ਨਹੀਂ ਸਾਲੇ ਨੂੰ, ਥੋ ਨਹੀਂ ਹੈਗੀ। ਕਮਾਲ ਹੋ ਗਈ ਯਾਰ ਇਹਨਾਂ ਵਾਲੀ। ਉਹ ਬਾਈ ਗੱਲ ਹਾਈਲਾਈਟ ਦੀ ਨਹੀਂ, ਗੱਲ ਹੈਗੀ ਆ ਯਾਰ ਬਿਨਾਂ ਮਤਲਬ ਬਕਵਾਸ ਕਰਦੇ ਆ ਯਾਰ। ਕੋਈ ਸਾਲਾ ਤੱਤ ਤਾਂ ਹੋਵੇ, ਉਹ ਬਾਹਰ ਬੈਠਾ ਬਕਵਾਸ ਕਰੀ ਜਾਂਦਾ ਟੇਢੇ ਜੇ ਕਰਕੇ ਵਾਲ, ਸਾਲਾ ਭਈਆ ਜਿਹਾ ਇੱਕ, ਜਿੱਦਾਂ ਦਾ ਲੁਧਿਆਣੇ ਵਾਲਾ ਭਈਆ ਨਸ਼ੇੜੀ, ਉਦਾਂ ਦਾ ਉਹ ਨਸ਼ੇੜੀ। ਪੁੱਤ ਤੇਰੇ ਛੁਹਾਰਾ ਤਾਂ ਮੈਂ ਜਿੱਦਣ ਤੂੰ ਪੰਜਾਬ ਆ ਗਿਆ ਮੈਨੂੰ ਦੱਸ ਕੇ, ਤੇਰੇ ਛੁਹਾਰਾ ਤਾਂ ਮੈਂ ਐਜਾ ਲਾਉਂਗਾ ਨਾ, ਜ਼ਿੰਦਗੀ ਭਰ ਯਾਦ ਰੱਖੇਗਾ ਤੇਰੇ ਛੁਹਾਰਾ ਲੱਗਿਆ ਵਾ। ਤੂੰ ਆ ਤਾਂ ਸਹੀ, ਰੱਖ ਕੇ ਰੱਖ ਟਾਈਮ, ਮੈਂ ਤਾਂ ਕਹਿੰਦਾ ਆ ਜਾ ਬਾਹਰੋਂ, ਜਾਂ ਬਾਹਰ ਦੱਸ ਕਿਹੜਾ ਤੇਰਾ ਨੰਬਰ ਆ, ਕਰ ਕਾਲ ਮੈਨੂੰ 9858929000 ਤੇ ਕਰ ਕਾਲ ਜੇ ਆਪਣੇ ਪਿਓ ਦਾ ਵਾ ਤਾਂ। ਬਾਹਰੋਂ ਬੈਠਾ ਵੀ ਤੂੰ ਤਾਂ ਕਾਲ ਨਹੀਂ ਕਰ ਸਕਦਾ, ਪੰਜਾਬ ਆ ਕੇ ਮੇਰੇ ਨਾਲ ਕੀ ਗੱਲ ਕਰੇਂਗਾ ਤੂੰ? ਤੂੰ ਬਾਹਰ ਬੈਠਾ ਵੀ ਆਪਣੇ ਨੰਬਰ ਤੋਂ ਕਾਲ ਨਹੀਂ ਕਰ ਸਕਦਾ ਮੈਨੂੰ। ਮੈਂ ਪਰਸੋਂ ਵਾਲੀ Video 'ਚ ਵੀ ਆਪਣਾ ਨੰਬਰ ਬੋਲਿਆ, ਤੈਂ ਪਰਸੋਂ ਵੀ ਨਹੀਂ ਕਾਲ ਕੀਤੀ, ਅੱਜ ਫੇਰ ਬੋਲ ਰਿਹਾ ਵਾਂ। 9858929000 ਤੇ ਕਰ ਕਾਲ ਜੇ ਆਪਣੇ ਪਿਓ ਦੇ ਹੋ ਤਾਂ। ਆ ਲੁਧਿਆਣੇ ਵਾਲੇ ਨਸ਼ੇੜੀ ਨੂੰ ਕਹੋ 2 ਦਿਨ ਦਾ ਟਾਈਮ ਦਿੱਤਾ ਮੈਂ, ਹੁਣ ਲੱਗ ਜੂ ਪਤਾ ਕਿਹੜਾ ਭੱਜ ਰਿਹਾ ਚੈਲੰਜ ਤੋਂ। ਕਮੈਂਟ ਕਰਕੇ ਨਾ ਜਗ੍ਹਾ ਦੱਸੀ, ਲਾਈਵ Video ਪਾ ਦੇ ਜਾਂ ਆਪਣੇ ਪੋਸਟ ਪਾ ਦੇ, ਜਿੱਥੇ ਬਹਿਣਾ 2 ਦਿਨ ਦੇ ਵਿੱਚ ਵਿੱਚ। ਲਾਈਵ Video ਪਾ ਦੇ ਜਾਂ ਪੋਸਟ ਪਾ ਦੇ, ਜਿੱਥੇ ਵੀ ਲੁਧਿਆਣੇ ਬਹਿ ਕੇ ਗੱਲਬਾਤ ਕਰਨੀ ਆ, ਚਾਹੇ ਗੁਰੂ ਘਰ ਦੀ ਰੱਖ ਲਾ, ਚਾਹੇ ਮੰਦਰ ਰੱਖ ਲਾ, ਚਾਹੇ ਕਿਸੇ ਹੋਰ ਪਾਸੇ ਦੀ ਕਿਤੇ ਵੀ ਰੱਖ ਲਾ ਜਗ੍ਹਾ, ਮੈਂ ਆਉਣ ਨੂੰ ਤਿਆਰ ਆ। 2 ਦਿਨ ਦਾ ਟਾਈਮ ਤੈਨੂੰ ਹੋਰ ਦਿੱਤਾ, ਜੇ 2 ਦਿਨ ਚ ਤੂੰ ਜਾਂ ਤੇਰਾ ਉਹ ਕਤੀੜ ਕੁਲਵਿੰਦਰ ਸੰਧੂ ਕਰਕੇ ਜਿਹੜੀ ਹੈਗੀ ਕਤੀੜ ਨਾ ਸਾਬਤ ਕਰ ਸਕੇ, ਸਮਝ ਲਓ ਫਿਰ ਤੁਸੀਂ ਆਪਣੇ ਪਿਓ ਦੇ ਹੈ ਹੀ ਨਹੀਂ, ਹਰਾਮ ਦੇ ਹੀ ਹੋ ਫਿਰ ਤੁਸੀਂ। ਜੇ ਨਾ ਸਾਬਤ ਕਰ ਸਕੇ ਕੋਈ ਵੀ ਇੱਕ ਵੀ ਚੀਜ਼, ਫਿਰ ਤੁਸੀਂ ਹਰਾਮ ਦੇ ਹੀ ਹੋ।
ਸਾਲਾ ਚੱਕ ਲਿਆ ਫੋਨ, ਐ ਆ ਜੀ, ਉਹ ਆ ਜੀ, ਲੈ ਦੱਸ, ਕਮਾਲ ਹੋ ਗਈ ਯਾਰ। ਤੁਹਾਡੇ ਐ Video ਪਾਉਣ ਦਾ ਨਹੀਂ ਅਸੀਂ ਦਬਣ ਲੱਗੇ, ਤੁਹਾਡੇ ਐਕਣ ਫੇਕ ਆਈਡੀਆਂ ਤੋਂ ਕਮੈਂਟ ਕਰਨ ਨਾਲ ਅਸੀਂ ਨਹੀਂ ਦਬਣ ਲੱਗੇ, ਸਮਝ ਗਏ ਨਾ? ਸਾਨੂੰ ਦਬਾਉਣ ਲਈ ਨਾ ਚਿੱਤੜਾਂ 'ਚ ਦਮ ਚਾਹੀਦਾ, ਉਹ ਤੁਹਾਡੇ 'ਚ ਹੈ ਨਹੀਂਗਾ। ਨਾ ਤੇਰੇ ਨਸ਼ੇੜੀ 'ਚ ਆ, ਤੇਰੇ ਵਾਲੇ ਲੁਧਿਆਣੇ ਨਸ਼ੇੜੀ 'ਚ ਆ, ਨਾ ਤੇਰੇ 'ਚ ਆ ਪਲਵਿੰਦਰ ਸੰਧੂ, ਤੈਨੂੰ ਮੈਂ ਦੱਸ ਦਿੰਦਾ, ਸਮਝ ਗਿਆ ਨਾ? ਚਿੱਤੜਾਂ 'ਚ ਦਮ ਚਾਹੀਦਾ ਸਾਨੂੰ ਦਬਾਉਣ ਲਈ, ਨਾ ਤੇਰੇ 'ਚ ਆ ਜਿਹੜਾ ਬਾਹਰ ਬੈਠਾ ਤੂੰ ਸੰਧੂ ਸੰਧੂ ਬੁਲਾਇਆ ਰੱਖਿਆ ਆਪਣੇ ਨਾਮ ਨਾਲ, ਨਾ ਲੁਧਿਆਣੇ ਨਸ਼ੇੜੀ 'ਚ ਆ, ਸਾਨੂੰ ਦਬਾ ਲਓਗੇ ਤੁਸੀਂ। ਮੈਂ ਤਾਂ ਕਹਿੰਦਾ ਰੱਖ ਟਾਈਮ ਲੁਧਿਆਣੇ ਦਾ ਹੀ ਰੱਖ ਲਾ, ਆਪਾਂ ਕਰਦੇ ਆ ਇੱਕ ਇੱਕ ਚੀਜ਼ ਦਾ ਕਰਦੇ ਆ ਉੱਥੇ ਹਿਸਾਬ ਕਿਤਾਬ ਸਾਰੇ। ਠੀਕ ਨਹੀਂ? ਆਪਾਂ ਤਾਂ ਕਹਿੰਦੇ ਆਪਾਂ ਰੱਖੋ ਟਾਈਮ। ਹੱਦ ਹੋ ਗਈ ਯਾਰ ਸਾਲੀ ਇਹਨਾਂ ਵਾਲੀ, ਮੂੰਹ ਚੱਕਦੇ ਆ ਸਾਲੇ, ਲੱਗ ਜਾਂਦੇ ਨੇ ਬਕਵਾਸ ਕਰਨ। ਕਿਹੜਾ ਕਿਸੇ ਨੇ ਉਹ ਕਰਨਾ। ਉਹ ਤਾਂ ਐਤਕੀ ਤੁਹਾਡਾ ਵਾਹ ਬਹੁਤ ਗਲਤ ਜਗ੍ਹਾ ਪੈ ਗਿਆ। ਮੈਂ ਤਾਂ ਉਹਨੂੰ ਵੀ ਕਹਿੰਦਾ ਬਾਹਰ ਬੈਠਾ ਵੀ ਤੂੰ ਤਾਂ ਕਾਲ ਨਹੀਂ ਕਰ ਸਕਦਾ ਮੈਨੂੰ, ਮੈਸੇਂਜਰ ਤੇ ਹੀ ਕਰ ਲੈ ਚੱਲ ਕਾਲ, ਛੱਡ ਨੰਬਰ ਤੇ ਨਹੀਂ ਕਰ ਸਕਦਾ, ਮੈਸੇਂਜਰ ਤੇ ਹੀ ਕਰ ਲੈ ਕਾਲ, ਲੱਗ ਜੂ ਪਤਾ ਕੌਣ ਭੱਜਦਾ ਤੇ ਕੌਣ ਕੀ ਕਰਦਾ।